ਅ, ਸਤਿ ਸ਼੍ਰੀ ਅਕਾਲ ਪੰਜਾਬੀਓ। ਦੇਰ ਰਾਤ ਲੱਖਾ ਸਿੰਘ ਸਿਧਾਣਾ ਨੂੰ ਪੁਲਿਸ ਨੇ ਚੱਕ ਲਿਆ ਸੀ। ਕਿਉਂ ਚੱਕਿਆ, ਮੈਂ ਉਹ ਵੀ ਸਾਰੀ ਗੱਲ ਕਰ ਦਿੰਨਾ। ਤੇ ਹੁਣ ਬ- ਬਰਨਾਲੇ ਸਦਰ ਥਾਣੇ ਦੇ ਬਾਹਰ ਉੱਥੇ ਆਪਾਂ ਪਹੁੰਚਣਾ ਸਾਰੇ। ਸੋ ਜਿਹੜੇ ਨੇੜੇ ਦੇ ਵੀਰ ਆ, ਬਰਨਾਲੇ ਪਹੁੰਚ ਸਕਦੇ ਆ, ਜ਼ਰੂਰ ਪਹੁੰਚੋ। ਤੇ ਜੋ ਸਾਡੇ ਕੋਲੇ ਖਬਰ ਆ ਵੀ ਸੱਤ ਇਕਵੰਜਾ ਪੁਲਿਸ ਕਰ ਰਹੀ ਆ, ਪਰ ਅ, ਦੇਖਦੇ ਆ ਜਾ ਕੇ ਬਾਕੀ ਕੀ ਹੁੰਦਾ। ਹੋਇਆ ਕੀ ਆ, ਮੈਂ ਤੁਹਾਨੂੰ ਦੱਸ ਦਿੰਦਾ। ਇਹ ਪਟਿਆਲੇ ਤੋਂ ਆ ਰਹੇ ਸੀ ਯੂਨੀਵਰਸਿਟੀ ਤੋਂ ਕੱਲ, ਤੇ ਯੂਨੀਵਰਸਿਟੀ ਤੋਂ ਆਉਂਦੇ ਇੱਕ ਗੱਡੀ ਮਗਰ ਸੀ, ਉਹ 'ਚ ਤਿੰਨ ਚਾਰ ਮੁੰਡੇ ਸੀ, ਉਹਨਾਂ ਦੇ ਡਰਿੰਕ ਕੀਤੀ ਹੋਈ ਸੀ ਤੇ ਉਹਨਾਂ ਨੇ ਹਾਰਨ ਮਾਰ, ਲਾਈਟਾਂ ਮਾਰ, ਜਿਵੇਂ ਆਮ ਤੌਰ ਤੇ ਆਪਾਂ ਕਰਦੇ ਹੁੰਨੇ ਆ। ਤਾਂ ਇਹਨੇ ਕਿਹਾ ਵੀ ਕੌਣ ਹੈ ਪਿੱਛੇ? ਹੁਣ ਇਹਦੇ ਕੋਲ ਸਿਕਿਉਰਿਟੀ ਵੀ ਹੈ, ਹੋਰ ਵੀ ਬੰਦੇ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹਾਲਾਤ ਹੈ ਨਾ, ਡਰ ਹੈ। ਤਾਂ ਇਹਨਾਂ ਨੇ ਸਾਈਡ ਦੇ ਕੇ, ਪਰੇ ਦੇ ਕੇ ਉਹ ਲੰਘ ਗਏ। ਮਗਰੋਂ ਉਹਨਾਂ ਨੇ ਕੋਈ ਇਸ਼ਾਰਾ ਸ਼ੁਰਾ ਕਰਤਾ ਇਹਨਾਂ ਨੂੰ। ਇਹਨਾਂ ਨੇ ਗ- ਗੱਡੀ ਉਹਦੇ ਮਗਰ ਲਾਈ, ਤੇਜ਼ ਕਰਕੇ ਮਗਰ ਲਾਈ, ਤਾਂ ਆਉਂਦੇ ਆਉਂਦੇ ਜੀ ਉਹ ਉੱਥੇ ਅ, ਥਾਣੇ 'ਚ ਵੜ ਗਏ। ਤੇ ਇਹ ਕਹਿੰਦਾ ਯਾਰ ਵੀ ਕਿਸੇ ਨੂੰ ਲੋੜ ਪੈ ਜੇ ਫੇਰ ਹਨਾ, ਤੁਸੀਂ ਤਾਂ ਯਾਰ ਇੰਨੇ ਤੁਸੀਂ ਸਾਰਿਆਂ ਦੀ ਡਰਿੰਕ ਕੀਤੀ ਹੈ, ਵੀ ਇਹ ਗੱਲ ਅ, ਸਹੀ ਨਹੀਂ ਹੈ। ਚਲੋ ਇਹਨਾਂ ਨੇ ਆ ਕੇ ਬਾਹਰ ਉੱਥੋਂ ਦੇ ਜਿਹੜੇ ਸੰਬੰਧਿਤ ਐਸਐਸਪੀ ਸਾਹਿਬ ਨੇ, ਉਹਨਾਂ ਨੂੰ ਫੋਨ ਕੀਤਾ, ਜੋ ਅ, ਉੱਥੋਂ ਦੇ ਇੰਚਾਰਜ ਸਾਹਿਬ ਸੀ, ਉਹਨਾਂ ਨਾਲ ਗੱਲ ਕੀਤੀ, ਤਾਂ ਉਹ ਕਹਿੰਦੇ ਵੀ ਅਸੀਂ ਕਾਰਵਾਈ ਕਰਦੇ ਹਾਂ। ਦੈਟਸ ਇਹਨੇ ਇੱਕ ਬਾਹਰ ਆ ਕੇ ਲਾਈਵ ਕਰਤਾ ਬਾਈ ਲੱਖਾ ਸਿੰਘ ਨੇ, ਜਿਹੜਾ ਤੁਸੀਂ ਲਾਈਵ ਸਾਰਿਆਂ ਨੇ ਦੇਖਿਆ ਹੀ ਆ ਵੀ ਇਦਾਂ ਕਿਸੇ ਨੂੰ ਜ਼ਰੂਰਤ ਪੈ ਗਈ ਕੀ ਹੋਊਗਾ ਕਿੱਦਾਂ, ਉਹ ਲਾਈਵ ਕਰਤਾ। ਤੇ ਐਸਐਸਪੀ ਸਾਹਿਬ ਨੇ ਕਿਹਾ, ਕਹਿੰਦੇ ਅਸੀਂ ਕਰਦੇ ਹਾਂ ਕਾਰਵਾਈ। Then ਇਹ ਉੱਥੋਂ ਤੁਰ ਗਏ ਤਾਂ ਤਪੇ ਕੋਲੇ ਜਾ ਕੇ ਮੂਹਰੇ ਨਾਕਾ ਲਾ ਲਿਆ ਗਿਆ। ਉਸ ਤੋਂ ਬਾਅਦ ਤੁਸੀਂ ਉਹ ਵੀਡੀਓ ਦੇਖੀ ਹੈ ਜਿਹਦੇ ਵਿੱਚ ਪੁਲਿਸ ਦੀ ਗੁੰਡਾਗਰਦੀ ਜਿਹੜੀ ਸਾਹਮਣੇ ਆਈ ਹੈ, ਜਿਵੇਂ ਉਹ ਵੀਡੀਓ ਬਣਾ ਰਿਹਾ ਆਕਾਸ਼ ਸੀਗਾ ਤੇ ਅ, ਇੱਕ ਇੱਕ ਆਉਂਦੇ ਨੇ ਸਿਵਲ ਚ, ਉਹ ਆ ਕੇ ਫੋਨ ਨੂੰ ਅ, ਝਪੱਟਾ ਮਾਰ ਲੈਂਦੇ ਨੇ। ਜਾਣੀ ਕਿ ਇੱਥੇ ਹੁਣ ਬੋਲਣਾ ਵੀ ਸੇਫ ਨਹੀਂ ਰਿਹਾ, ਇੱਥੇ ਅ, ਕੋਈ ਸੱਚ ਦੀ ਗੱਲ ਕਰਨੀ ਵੀ ਅ, ਜਿਹੜੀ ਸਹੀ ਨਹੀਂ ਹੈ। ਤੁਸੀਂ ਜੋ ਜਿਵੇਂ ਪੁਲਿਸ ਦੁਆਰਾ ਕਿਹਾ ਜਾਂਦਾ ਉਵੇਂ ਚੱਲੂਗਾ। ਇਹ ਸਰਕਾਰ ਦਾ ਰਾਜ ਨਹੀਂ ਚੱਲ ਰਿਹਾ, ਪੁਲਿਸ ਰਾਜ ਬਣਾਇਆ ਜਾ ਰਿਹਾ ਪੰਜਾਬ ਨੂੰ। ਇਹ ਇੱਕ ਬਹੁਤ ਦੁਖਦਾਇਕ ਗੱਲ ਹੈ ਹਨਾ। ਸਾਡੇ ਹੱਕਾਂ ਤੇ ਡਾਕੇ ਮਾਰੇ ਜਾ ਰਹੇ ਨੇ ਹਨਾ। ਪੰਜਾਬ ਦੇ ਵਿੱਚ ਬਾਹਰਲੇ ਦਿੱਲੀ ਵਾਲੇ ਲਿਆ ਕੇ ਬਿਠਾ ਦਿੱਤੇ ਗਏ ਨੇ, ਤੁਹਾਡੀਆਂ ਸੰਘੀਆਂ ਘੁੱਟ ਦਿੱਤੀਆਂ ਗਈਆਂ ਨੇ। ਜਿਵੇਂ ਸਰਕਾਰ ਚਾਹੁੰਦੀ ਹੈ ਜਾਂ ਪੁਲਿਸ ਚਾਹੁੰਦੀ ਹੈ, ਤੁਸੀਂ ਉਵੇਂ ਬੋਲੋ। ਤੇ ਅ, ਜਾਣੀ ਕਿ ਇਹ ਇੱਕ ਮੰਦਭਾਗਾ ਟ੍ਰੈਂਡ ਪੰਜਾਬ 'ਚ ਚੱਲ ਰਿਹਾ। ਹੁਣ ਇਹ ਯੂਨੀਵਰਸਿਟੀ ਕੱਲ ਕਿਉਂਕਿ ਮੇਰੀ ਕੋਈ ਗੱਲ ਹੋਈ ਸੀ, ਮੈਂ ਇੱਧਰਲੇ ਕਿਸੇ ਬੋਲਣ ਬਾਰੇ ਕਿਹਾ ਸੀ, ਤਾਂ ਇਹ ਕਹਿੰਦਾ ਮੈਂ ਯੂਨੀਵਰਸਿਟੀ ਚੱਲਿਆ, ਉਦੋਂ ਬਾਅਦ ਦੇਖਦੇ ਆਪਾਂ। ਯੂਨੀਵਰਸਿਟੀਓਂ ਆ ਰਹੇ ਆ ਤਾਂ ਆਹ ਜਿਹੜੀ ਸਾਰੀ ਘਟਨਾ ਹੋਈ ਹੈ ਜਿਹੜੀ ਮੈਂ ਤੁਹਾਨੂੰ ਦੱਸ ਦਿੱਤੀ ਆ ਵੀ ਪਿੱਛੇ ਹਾਰਨ ਮਾਰੇ ਗਏ। ਤਾਂ ਬਈ ਦੇਖੋ ਜਿਹਨੂੰ ਡ- ਅਹ ਕਿਉਂਕਿ ਜਿਹੜਾ ਬੰਦਾ ਬੋਲਦਾ ਹੈ, ਜਿਹਨੂੰ ਖਤਰਾ, ਅਗਲਾ ਤਾਂ ਦੇਖੂਗਾ ਹੀ ਵੀ ਕੌਣ ਆ। ਸੋ ਇਹ ਇੱਕ ਜਿਹੜਾ ਟ੍ਰੈਂਡ ਹੈ ਪੰਜਾਬ ਦੇ ਵਿੱਚ ਚੱਲਿਆ, ਬਹੁਤ ਗਲਤ ਟ੍ਰੈਂਡ ਹੈ। ਹੁਣ ਜਿਹੜੇ ਐਨ ਆਰ ਆਈ ਨੇ ਕਈ ਦੇਸ਼ਾਂ ਦੇ ਵਿੱਚ, ਹੁਣ ਸਵੇਰ ਹੋ ਗਈ ਹੋਊਗੀ ਜਾਂ ਹੋਣ ਵਾਲੀ ਹੋਊਗੀ, ਉਹ ਮੇਰੀ ਵੀਡੀਓ ਤੇ ਆਉਣਗੇ ਤਾਂ ਮੈਂ ਮਸਲਾ ਦੱਸ ਦਿੰਦਾ ਵੀ ਇਸ ਤਰੀਕੇ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਅ, ਬਰਨਾਲੇ ਆਪਾਂ ਪਹੁੰਚ ਰਹੇ ਹਾਂ, ਤੁਸੀਂ ਵੀ ਸਾਰੇ ਪਹੁੰਚੋ, ਜਿਹੜੇ ਨੇੜੇ ਦੇ ਨੇ, ਸਾਰਾ ਮੀਡੀਆ ਪਹੁੰਚੇ। ਕਿਤੇ ਵੀ ਪੰਜਾਬ ਦੇ ਵਿੱਚ ਕਿਸੇ ਨਾਲ ਵੀ ਧੱਕਾ ਹੁੰਦਾ ਹੈ, ਉਹ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਪੰਜਾਬ ਦੇ ਸਾਰੇ ਮੀਡੀਆ ਨੂੰ ਮੇਰੀ ਬੇਨਤੀ ਹੈ, ਪੱਤਰਕਾਰ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਅ, ਬਰਨਾਲੇ ਪਹੁੰਚੋ। ਅੱਜ ਜੇ ਲੱਖੇ ਨਾਲ ਇਦਾਂ ਹੋ ਸਕਦਾ, ਫਿਰ ਭਾਈ ਤੁਸੀਂ ਤਾਂ ਸੇਫ ਹੀ ਹੈ ਨਹੀਂ, ਕਿਉਂਕਿ ਜਿਹੜਾ ਮਾੜਾ ਮੋਟਾ ਨੌਜਵਾਨ ਬੋਲਦੇ ਨੇ, ਇਹਨਾਂ ਦੇ ਜਦੋਂ ਮਰਜ਼ੀ ਸੰਘੀ ਘੁੱਟ ਦੇਣ ਹਨਾ। ਯਾਰ ਇਹ ਗਲਤ ਗੱਲ ਹੈ, ਧੱਕਾ ਜਾਇਜ਼ ਨਹੀਂ ਹੁੰਦਾ, ਧੱਕਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ। ਅਸੀਂ ਨਹੀਂ ਕਹਿੰਦੇ ਵੀ ਭਾਈ ਕਿਸੇ ਨੂੰ ਕੋਈ ਖਾਣਾ ਪੀਣਾ ਚੀਜ਼ ਮਨਾਹੀ ਹੈ ਜਾਂ ਮਾੜੀ ਗੱਲ ਹੈ, ਹਨਾ? ਹਰ ਇੱਕ ਦਾ ਆਜ਼ਾਦੀ ਹੈ, ਹਰ ਇੱਕ ਦੀ ਇੱਥੇ ਆਪਦੀ ਲਾਈਫ ਆ, ਜਿਵੇਂ ਮਰਜ਼ੀ ਖਾ ਪੀ ਸਕਦਾ, ਪਰ ਜਿਹੜਿਆਂ ਦੀ ਡਿਊਟੀ ਹੈ, ਹਨਾ, ਉਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਨਹੀਂ ਨਹੀਂ ਸੋਭਦੀਆਂ ਡਿਊਟੀ ਤੇ। ਤੁਸੀਂ ਦੇਖੋ, ਮੰਨ ਲਓ ਕੈਨੇਡਾ ਵਾ, ਅਮਰੀਕਾ, ਉੱਥੋਂ ਦੇ ਕੋਈ ਜਿਹੜੇ ਇਦਾਂ ਦੀਆਂ ਐਮਰਜੈਂਸੀ ਸੇਵਾਵਾਂ ਨੇ, ਕੀ ਉਹ ਆਪਦੇ ਡਿਊਟੀ ਦੌਰਾਨ ਜਾਂ ਜਦੋਂ ਡਿਊਟੀ ਤੋਂ ਵਿਹਲੇ ਹੋ ਗਏ, ਚਲੋ ਠੀਕ ਆ, ਤੁਸੀਂ ਉੱਥੇ ਲਾਓ, ਸੜਕ ਤੇ ਤੁਸੀਂ ਲਾ ਕੇ ਇਦਾਂ ਦੀ ਜਿਹੜੀ ਕਰ ਰਹੇ ਹੋ, ਇਹ ਬਹੁਤ ਮਾੜੀ ਗੱਲ ਹੈ। ਸੋ ਬਸ ਇੰਨੀਆਂ ਕੁ ਬੇਨਤੀਆਂ ਸੀਗੀਆਂ ਬਈ ਜੋ ਰਾਤ ਵਾਪਰਿਆ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਤਾ। ਜਾ ਕੇ ਦੇਖਦੇ ਹਾਂ ਅਗਲੀ ਗੱਲ ਕੀ ਹੁੰਦੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੰਜਾਬੀਓ। ਦੇਰ ਰਾਤ ਲੱਖਾ ਸਿੰਘ ਸਿਧਾਣਾ ਨੂੰ ਪੁਲਿਸ ਨੇ ਚੱਕ ਲਿਆ ਸੀ, ਕਿਉਂ ਚੱਕਿਆ ਮੈਂ ਉਹ ਵੀ ਸਾਰੀ ਗੱਲ ਕਰ ਦਿੰਦਾ। ਤੇ ਹੁਣ ਬਰਨਾਲੇ ਸਦਰ ਥਾਣੇ ਦੇ ਬਾਹਰ ਉੱਥੇ ਆਪਾਂ ਪਹੁੰਚਣਾ ਸਾਰੇ। ਸੋ ਜਿਹੜੇ ਨੇੜੇ ਦੇ ਵੀਰ ਆ ਬਰਨਾਲੇ ਪਹੁੰਚ ਸਕਦੇ ਆ, ਜ਼ਰੂਰ ਪਹੁੰਚੋ। ਤੇ ਜੋ ਸਾਡੇ ਕੋਲੇ ਖਬਰ ਆ ਵੀ ਸੱਤ ਇਕਵੰਜਾ ਪੁਲਿਸ ਕਰ ਰਹੀ ਆ, ਪਰ ਦੇਖਦੇ ਆ ਜਾ ਕੇ ਬਾਕੀ ਕੀ ਹੁੰਦਾ। ਹੋਇਆ ਕੀ ਹੈ ਮੈਂ ਤੁਹਾਨੂੰ ਦੱਸ ਦਿੰਦਾ। ਇਹ ਪਟਿਆਲੇ ਤੋਂ ਆ ਰਹੇ ਸੀ ਯੂਨੀਵਰਸਿਟੀ ਤੋਂ ਕੱਲ, ਤੇ ਯੂਨੀਵਰਸਿਟੀ ਤੋਂ ਆਉਂਦੇ ਇੱਕ ਗੱਡੀ ਮਗਰ ਸੀ, ਉਹ 'ਚ ਤਿੰਨ ਚਾਰ ਮੁੰਡੇ ਸੀ, ਉਹਨਾਂ ਦੇ ਡਰਿੰਕ ਕੀਤੀ ਹੋਈ ਸੀ ਤੇ ਉਹਨਾਂ ਨੇ ਹਾਰਨ ਮਾਰ, ਲਾਈਟਾਂ ਮਾਰ, ਜਿਵੇਂ ਆਮ ਤੌਰ ਤੇ ਆਪਾਂ ਕਰਦੇ ਹੁੰਨੇ ਆ। ਤਾਂ ਇਹਨੇ ਕਿਹਾ ਵੀ ਕੌਣ ਹੈ ਪਿੱਛੇ? ਹੁਣ ਇਹਦੇ ਕੋਲ ਸਿਕਿਉਰਿਟੀ ਵੀ ਹੈ, ਹੋਰ ਵੀ ਬੰਦੇ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹਾਲਾਤ ਹੈ ਨਾ, ਡਰ ਹੈ। ਤਾਂ ਇਹਨਾਂ ਨੇ ਸਾਈਡ ਦੇ ਕੇ ਪਰੇ ਦੇ ਕੇ ਉਹ ਲੰਘ ਗਏ। ਮਗਰੋਂ ਉਹਨਾਂ ਨੇ ਕੋਈ ਇਸ਼ਾਰਾ ਸ਼ੁਰਾ ਕਰਤਾ ਇਹਨਾਂ ਨੂੰ, ਇਹਨਾਂ ਨੇ ਗੱਡੀ ਉਹਦੇ ਮਗਰ ਲਾਈ, ਤੇਜ਼ ਕਰਕੇ ਮਗਰ ਲਾਈ, ਤਾਂ ਆਉਂਦੇ ਆਉਂਦੇ ਜੀ ਉਹ ਉੱਥੇ ਥਾਣੇ 'ਚ ਵੜ ਗਏ। ਤੇ ਇਹ ਕਹਿੰਦਾ ਯਾਰ ਵੀ ਕਿਸੇ ਨੂੰ ਲੋੜ ਪੈ ਜੇ ਫੇਰ, ਹਨਾ, ਤੁਸੀਂ ਤਾਂ ਯਾਰ ਇੰਨੇ ਤੁਸੀਂ ਸਾਰਿਆਂ ਦੀ ਡਰਿੰਕ ਕੀਤੀ ਹੈ, ਵੀ ਇਹ ਗੱਲ ਸਹੀ ਨਹੀਂ ਹੈ। ਚਲੋ ਇਹਨਾਂ ਨੇ ਆ ਕੇ ਬਾਹਰ ਉੱਥੋਂ ਦੇ ਜਿਹੜੇ ਸੰਬੰਧਿਤ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਫੋਨ ਕੀਤਾ, ਜੋ ਉੱਥੋਂ ਦੇ ਇੰਚਾਰਜ ਸਾਹਿਬ ਸੀ ਉਹਨਾਂ ਨਾਲ ਗੱਲ ਕੀਤੀ, ਤਾਂ ਉਹ ਕਹਿੰਦੇ ਵੀ ਅਸੀਂ ਕਾਰਵਾਈ ਕਰਦੇ ਹਾਂ। ਦੈਟਸ ਇਹਨੇ ਇੱਕ ਬਾਹਰ ਆ ਕੇ ਲਾਈਵ ਕਰਤਾ ਬਾਈ ਲੱਖਾ ਸਿੰਘ ਨੇ, ਜਿਹੜਾ ਤੁਸੀਂ ਲਾਈਵ ਸਾਰਿਆਂ ਨੇ ਦੇਖਿਆ ਹੀ ਆ ਵੀ ਇਦਾਂ ਕਿਸੇ ਨੂੰ ਜ਼ਰੂਰਤ ਪੈ ਗਈ ਕੀ ਹੋਊਗਾ ਕਿੱਦਾਂ, ਉਹ ਲਾਈਵ ਕਰਤਾ। ਤੇ ਐਸਐਸਪੀ ਸਾਹਿਬ ਨੇ ਕਿਹਾ, ਕਹਿੰਦੇ ਅਸੀਂ ਕਰਦੇ ਹਾਂ ਕਾਰਵਾਈ। Then ਇਹ ਉੱਥੋਂ ਤੁਰ ਗਏ ਤਾਂ ਤਪੇ ਕੋਲੇ ਜਾ ਕੇ ਮੂਹਰੇ ਨਾਕਾ ਲਾ ਲਿਆ ਗਿਆ। ਉਸ ਤੋਂ ਬਾਅਦ ਤੁਸੀਂ ਉਹ ਵੀਡੀਓ ਦੇਖੀ ਹੈ ਜਿਹਦੇ ਵਿੱਚ ਪੁਲਿਸ ਦੀ ਗੁੰਡਾਗਰਦੀ ਜਿਹੜੀ ਸਾਹਮਣੇ ਆਈ ਹੈ, ਜਿਵੇਂ ਉਹ ਵੀਡੀਓ ਬਣਾ ਰਿਹਾ ਆਕਾਸ਼ ਸੀਗਾ ਤੇ ਇੱਕ ਇੱਕ ਆਉਂਦੇ ਨੇ ਸਿਵਲ 'ਚ, ਉਹ ਆ ਕੇ ਫੋਨ ਨੂੰ ਝਪੱਟਾ ਮਾਰ ਲੈਂਦੇ ਨੇ। ਜਾਣੀ ਕਿ ਇੱਥੇ ਹੁਣ ਬੋਲਣਾ ਵੀ ਸੇਫ ਨਹੀਂ ਰਿਹਾ, ਇੱਥੇ ਕੋਈ ਸੱਚ ਦੀ ਗੱਲ ਕਰਨੀ ਵੀ ਜਿਹੜੀ ਸਹੀ ਨਹੀਂ ਹੈ। ਤੁਸੀਂ ਜੋ ਜਿਵੇਂ ਪੁਲਿਸ ਦੁਆਰਾ ਕਿਹਾ ਜਾਂਦਾ ਉਵੇਂ ਚੱਲੂਗਾ। ਇਹ ਸਰਕਾਰ ਦਾ ਰਾਜ ਨਹੀਂ ਚੱਲ ਰਿਹਾ, ਪੁਲਿਸ ਰਾਜ ਬਣਾਇਆ ਜਾ ਰਿਹਾ ਪੰਜਾਬ। ਇਹ ਇੱਕ ਬਹੁਤ ਦੁਖਦਾਇਕ ਗੱਲ ਹੈ, ਹਨਾ। ਸਾਡੇ ਹੱਕਾਂ ਤੇ ਡਾਕੇ ਮਾਰੇ ਜਾ ਰਹੇ ਨੇ, ਹਨਾ। ਪੰਜਾਬ ਦੇ ਵਿੱਚ ਬਾਹਰਲੇ ਦਿੱਲੀ ਵਾਲੇ ਲਿਆ ਕੇ ਬਿਠਾ ਦਿੱਤੇ ਗਏ ਨੇ, ਤੁਹਾਡੀਆਂ ਸੰਘੀਆਂ ਘੁੱਟ ਦਿੱਤੀਆਂ ਗਈਆਂ ਨੇ। ਜਿਵੇਂ ਸਰਕਾਰ ਚਾਹੁੰਦੀ ਹੈ ਜਾਂ ਪੁਲਿਸ ਚਾਹੁੰਦੀ ਹੈ ਤੁਸੀਂ ਉਵੇਂ ਬੋਲੋ। ਤੇ ਜਾਣੀ ਕਿ ਇਹ ਇੱਕ ਮੰਦਭਾਗਾ ਟ੍ਰੈਂਡ ਪੰਜਾਬ 'ਚ ਚੱਲ ਰਿਹਾ। ਹੁਣ ਇਹ ਯੂਨੀਵਰਸਿਟੀ ਕੱਲ, ਕਿਉਂਕਿ ਮੇਰੀ ਕੋਈ ਗੱਲ ਹੋਈ ਸੀ, ਮੈਂ ਇੱਧਰਲੇ ਕਿਸੇ ਬੋਲਣ ਬਾਰੇ ਕਿਹਾ ਸੀ, ਤਾਂ ਇਹ ਕਹਿੰਦਾ ਮੈਂ ਯੂਨੀਵਰਸਿਟੀ ਚੱਲਿਆ, ਉਦੋਂ ਬਾਅਦ ਦੇਖਦੇ ਆਪਾਂ। ਯੂਨੀਵਰਸਿਟੀੋਂ ਆ ਰਹੇ ਆ ਤਾਂ ਆਹ ਜਿਹੜੀ ਸਾਰੀ ਘਟਨਾ ਹੋਈ ਹੈ ਜਿਹੜੀ ਮੈਂ ਤੁਹਾਨੂੰ ਦੱਸ ਦਿੱਤੀ ਆ ਵੀ ਪਿੱਛੇ ਹਾਰਨ ਮਾਰੇ ਗਏ। ਤਾਂ ਬਈ ਦੇਖੋ ਜਿਹਨੂੰ ਕਿਉਂਕਿ ਜਿਹੜਾ ਬੰਦਾ ਬੋਲਦਾ, ਜਿਹਨੂੰ ਖਤਰਾ, ਅਗਲਾ ਤਾਂ ਦੇਖੂਗਾ ਵੀ ਕੌਣ ਆ।
ਸੋ ਇਹ ਇੱਕ ਜਿਹੜਾ ਟ੍ਰੈਂਡ ਹੈ ਪੰਜਾਬ ਦੇ ਵਿੱਚ ਚੱਲਿਆ, ਬਹੁਤ ਗਲਤ ਟ੍ਰੈਂਡ ਹੈ। ਹੁਣ ਜਿਹੜੇ ਐਨ ਆਰ ਆਈ ਨੇ ਕਈ ਦੇਸ਼ਾਂ ਦੇ ਵਿੱਚ, ਹੁਣ ਸਵੇਰ ਹੋ ਗਈ ਹੋਊਗੀ ਜਾਂ ਹੋਣ ਵਾਲੀ ਹੋਊਗੀ, ਉਹ ਮੇਰੀ ਵੀਡੀਓ ਤੇ ਆਉਣਗੇ ਤਾਂ ਮੈਂ ਮਸਲਾ ਦੱਸ ਦਿੰਦਾ ਵੀ ਇਸ ਤਰੀਕੇ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਬਰਨਾਲੇ ਆਪਾਂ ਪਹੁੰਚ ਰਹੇ ਹਾਂ, ਤੁਸੀਂ ਵੀ ਸਾਰੇ ਪਹੁੰਚੋ, ਜਿਹੜੇ ਨੇੜੇ ਦੇ ਨੇ, ਸਾਰਾ ਮੀਡੀਆ ਪਹੁੰਚੇ। ਕਿਤੇ ਵੀ ਪੰਜਾਬ ਦੇ ਵਿੱਚ ਕਿਸੇ ਨਾਲ ਵੀ ਧੱਕਾ ਹੁੰਦਾ ਹੈ, ਉਹ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਪੰਜਾਬ ਦੇ ਸਾਰੇ ਮੀਡੀਆ ਨੂੰ ਮੇਰੀ ਬੇਨਤੀ ਹੈ, ਪੱਤਰਕਾਰ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਬਰਨਾਲੇ ਪਹੁੰਚੋ। ਅੱਜ ਜੇ ਲੱਖੇ ਨਾਲ ਇਦਾਂ ਹੋ ਸਕਦਾ, ਫਿਰ ਭਾਈ ਤੁਸੀਂ ਤਾਂ ਸੇਫ ਹੀ ਹੈ ਨਹੀਂ, ਕਿਉਂਕਿ ਜਿਹੜਾ ਮਾੜਾ ਮੋਟਾ ਨੌਜਵਾਨ ਬੋਲਦੇ ਨੇ, ਇਹਨਾਂ ਦੇ ਜਦੋਂ ਮਰਜ਼ੀ ਸੰਘੀ ਘੁੱਟ ਦੇਣ, ਹਨਾ ਯਾਰ। ਇਹ ਗਲਤ ਗੱਲ ਹੈ, ਧੱਕਾ ਜਾਇਜ਼ ਨਹੀਂ ਹੁੰਦਾ, ਧੱਕਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ। ਅਸੀਂ ਨਹੀਂ ਕਹਿੰਦੇ ਵੀ ਭਾਈ ਕਿਸੇ ਨੂੰ ਕੋਈ ਖਾਣਾ ਪੀਣਾ ਚੀਜ਼ ਮਨਾਹੀ ਹੈ ਜਾਂ ਮਾੜੀ ਗੱਲ ਹੈ, ਹਨਾ। ਹਰ ਇੱਕ ਦਾ ਆਜ਼ਾਦੀ ਹੈ, ਹਰ ਇੱਕ ਦੀ ਇੱਥੇ ਆਪਦੀ ਲਾਈਫ ਆ, ਜਿਵੇਂ ਮਰਜ਼ੀ ਖਾ ਪੀ ਸਕਦਾ, ਪਰ ਜਿਹੜਿਆਂ ਦੀ ਡਿਊਟੀ ਹੈ, ਹਨਾ, ਉਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਨਹੀਂ ਨਹੀਂ ਸੋਭਦੀਆਂ ਡਿਊਟੀ ਤੇ। ਤੁਸੀਂ ਦੇਖੋ, ਮੰਨ ਲਓ ਕੈਨੇਡਾ ਵਾ, ਅਮਰੀਕਾ, ਉੱਥੋਂ ਦੇ ਕੋਈ ਜਿਹੜੇ ਇਦਾਂ ਦੀਆਂ ਐਮਰਜੈਂਸੀ ਸੇਵਾਵਾਂ ਨੇ, ਕੀ ਉਹ ਆਪਦੇ ਡਿਊਟੀ ਦੌਰਾਨ ਜਾਂ ਜਦੋਂ ਡਿਊਟੀ ਤੋਂ ਵਿਹਲੇ ਹੋ ਗਏ, ਚਲੋ ਠੀਕ ਆ, ਤੁਸੀਂ ਉੱਥੇ ਲਾਓ, ਸੜਕ ਤੇ ਤੁਸੀਂ ਲਾ ਕੇ ਇਦਾਂ ਦੀ ਜਿਹੜੀ ਕਰ ਰਹੇ ਹੋ, ਇਹ ਬਹੁਤ ਮਾੜੀ ਗੱਲ ਹੈ। ਸੋ ਬਸ ਇੰਨੀਆਂ ਕੁ ਬੇਨਤੀਆਂ ਸੀਗੀਆਂ ਬਈ ਜੋ ਰਾਤ ਵਾਪਰਿਆ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਤਾ। ਜਾ ਕੇ ਦੇਖਦੇ ਹਾਂ ਅਗਲੀ ਗੱਲ ਕੀ ਹੁੰਦੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੰਜਾਬੀਓ। ਦੇਰ ਰਾਤ ਲੱਖਾ ਸਿੰਘ ਸਿਧਾਣਾ ਨੂੰ ਪੁਲਿਸ ਨੇ ਚੱਕ ਲਿਆ ਸੀ, ਕਿਉਂ ਚੱਕਿਆ ਮੈਂ ਉਹ ਵੀ ਸਾਰੀ ਗੱਲ ਕਰ ਦਿੰਦਾ। ਤੇ ਹੁਣ ਬਰਨਾਲੇ ਸਦਰ ਥਾਣੇ ਦੇ ਬਾਹਰ ਉੱਥੇ ਆਪਾਂ ਪਹੁੰਚਣਾ ਸਾਰੇ। ਸੋ ਜਿਹੜੇ ਨੇੜੇ ਦੇ ਵੀਰ ਆ ਬਰਨਾਲੇ ਪਹੁੰਚ ਸਕਦੇ ਆ, ਜ਼ਰੂਰ ਪਹੁੰਚੋ। ਤੇ ਜੋ ਸਾਡੇ ਕੋਲੇ ਖਬਰ ਆ ਵੀ ਸੱਤ ਇਕਵੰਜਾ ਪੁਲਿਸ ਕਰ ਰਹੀ ਆ, ਪਰ ਦੇਖਦੇ ਹਾਂ ਜਾ ਕੇ ਬਾਕੀ ਕੀ ਹੁੰਦਾ। ਹੋਇਆ ਕੀ ਹੈ ਮੈਂ ਤੁਹਾਨੂੰ ਦੱਸ ਦਿੰਦਾ। ਇਹ ਪਟਿਆਲੇ ਤੋਂ ਆ ਰਹੇ ਸੀ ਯੂਨੀਵਰਸਿਟੀ ਤੋਂ ਕੱਲ, ਤੇ ਯੂਨੀਵਰਸਿਟੀ ਤੋਂ ਆਉਂਦੇ ਇੱਕ ਗੱਡੀ ਮਗਰ ਸੀ, ਉਹ 'ਚ ਤਿੰਨ ਚਾਰ ਮੁੰਡੇ ਸੀ, ਉਹਨਾਂ ਦੇ ਡਰਿੰਕ ਕੀਤੀ ਹੋਈ ਸੀ ਤੇ ਉਹਨਾਂ ਨੇ ਹਾਰਨ ਮਾਰ, ਲਾਈਟਾਂ ਮਾਰ, ਜਿਵੇਂ ਆਮ ਤੌਰ ਤੇ ਆਪਾਂ ਕਰਦੇ ਹੁੰਨੇ ਆ। ਤਾਂ ਇਹਨੇ ਕਿਹਾ ਵੀ ਕੌਣ ਹੈ ਪਿੱਛੇ। ਹੁਣ ਇਹਦੇ ਕੋਲ ਸਿਕਿਉਰਿਟੀ ਵੀ ਹੈ, ਹੋਰ ਵੀ ਬੰਦੇ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹਾਲਾਤ ਹੈ ਨਾ, ਡਰ ਹੈ। ਤਾਂ ਇਹਨਾਂ ਨੇ ਸਾਈਡ ਦੇ ਕੇ, ਪਰੇ ਦੇ ਕੇ ਉਹ ਲੰਘ ਗਏ। ਮਗਰੋਂ ਉਹਨਾਂ ਨੇ ਕੋਈ ਇਸ਼ਾਰਾ ਸ਼ੁਰਾ ਕਰਤਾ ਇਹਨਾਂ ਨੂੰ, ਇਹਨਾਂ ਨੇ ਗੱਡੀ ਉਹਦੇ ਮਗਰ ਲਾਈ, ਤੇਜ਼ ਕਰਕੇ ਮਗਰ ਲਾਈ, ਤਾਂ ਆਉਂਦੇ ਆਉਂਦੇ ਜੀ ਉਹ ਉੱਥੇ ਥਾਣੇ 'ਚ ਵੜ ਗਏ। ਤੇ ਇਹ ਕਹਿੰਦਾ ਯਾਰ ਵੀ ਕਿਸੇ ਨੂੰ ਲੋੜ ਪੈ ਜੇ ਫੇਰ, ਹਨਾ, ਤੁਸੀਂ ਤਾਂ ਯਾਰ ਇੰਨੇ ਤੁਸੀਂ ਸਾਰਿਆਂ ਦੀ ਡਰਿੰਕ ਕੀਤੀ ਹੈ, ਵੀ ਇਹ ਗੱਲ ਸਹੀ ਨਹੀਂ ਹੈ। ਚਲੋ ਇਹਨਾਂ ਨੇ ਆ ਕੇ ਬਾਹਰ ਉੱਥੋਂ ਦੇ ਜਿਹੜੇ ਸੰਬੰਧਿਤ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਫੋਨ ਕੀਤਾ, ਜੋ ਉੱਥੋਂ ਦੇ ਇੰਚਾਰਜ ਸਾਹਿਬ ਸੀ ਉਹਨਾਂ ਨਾਲ ਗੱਲ ਕੀਤੀ, ਤਾਂ ਉਹ ਕਹਿੰਦੇ ਵੀ ਅਸੀਂ ਕਾਰਵਾਈ ਕਰਦੇ ਹਾਂ। ਦੈਟਸ ਇਹਨੇ ਇੱਕ ਬਾਹਰ ਆ ਕੇ ਲਾਈਵ ਕਰਤਾ ਬਾਈ ਲੱਖਾ ਸਿੰਘ ਨੇ, ਜਿਹੜਾ ਤੁਸੀਂ ਲਾਈਵ ਸਾਰਿਆਂ ਨੇ ਦੇਖਿਆ ਹੀ ਆ ਵੀ ਇਦਾਂ ਕਿਸੇ ਨੂੰ ਜ਼ਰੂਰਤ ਪੈ ਗਈ ਕੀ ਹੋਊਗਾ ਕਿੱਦਾਂ, ਉਹ ਲਾਈਵ ਕਰਤਾ। ਤੇ ਐਸਐਸਪੀ ਸਾਹਿਬ ਨੇ ਕਿਹਾ, ਕਹਿੰਦੇ ਅਸੀਂ ਕਰਦੇ ਹਾਂ ਕਾਰਵਾਈ। Then ਇਹ ਉੱਥੋਂ ਤੁਰ ਗਏ ਤਾਂ ਤਪੇ ਕੋਲੇ ਜਾ ਕੇ ਮੂਹਰੇ ਨਾਕਾ ਲਾ ਲਿਆ ਗਿਆ। ਉਸ ਤੋਂ ਬਾਅਦ ਤੁਸੀਂ ਉਹ ਵੀਡੀਓ ਦੇਖੀ ਹੈ ਜਿਹਦੇ ਵਿੱਚ ਪੁਲਿਸ ਦੀ ਗੁੰਡਾਗਰਦੀ ਜਿਹੜੀ ਸਾਹਮਣੇ ਆਈ ਹੈ, ਜਿਵੇਂ ਉਹ ਵੀਡੀਓ ਬਣਾ ਰਿਹਾ ਆਕਾਸ਼ ਸੀਗਾ ਤੇ ਇੱਕ ਇੱਕ ਆਉਂਦੇ ਨੇ ਸਿਵਲ 'ਚ, ਉਹ ਆ ਕੇ ਫੋਨ ਨੂੰ ਝਪੱਟਾ ਮਾਰ ਲੈਂਦੇ ਨੇ। ਜਾਣੀ ਕਿ ਇੱਥੇ ਹੁਣ ਬੋਲਣਾ ਵੀ ਸੇਫ ਨਹੀਂ ਰਿਹਾ, ਇੱਥੇ ਕੋਈ ਸੱਚ ਦੀ ਗੱਲ ਕਰਨੀ ਵੀ ਜਿਹੜੀ ਸਹੀ ਨਹੀਂ ਹੈ। ਤੁਸੀਂ ਜੋ ਜਿਵੇਂ ਪੁਲਿਸ ਦੁਆਰਾ ਕਿਹਾ ਜਾਂਦਾ ਉਵੇਂ ਚੱਲੂਗਾ। ਇਹ ਸਰਕਾਰ ਦਾ ਰਾਜ ਨਹੀਂ ਚੱਲ ਰਿਹਾ, ਪੁਲਿਸ ਰਾਜ ਬਣਾਇਆ ਜਾ ਰਿਹਾ ਪੰਜਾਬ। ਇਹ ਇੱਕ ਬਹੁਤ ਦੁਖਦਾਇਕ ਗੱਲ ਹੈ, ਹਨਾ। ਸਾਡੇ ਹੱਕਾਂ ਤੇ ਡਾਕੇ ਮਾਰੇ ਜਾ ਰਹੇ ਨੇ, ਹਨਾ। ਪੰਜਾਬ ਦੇ ਵਿੱਚ ਬਾਹਰਲੇ ਦਿੱਲੀ ਵਾਲੇ ਲਿਆ ਕੇ ਬਿਠਾ ਦਿੱਤੇ ਗਏ ਨੇ, ਤੁਹਾਡੀਆਂ ਸੰਘੀਆਂ ਘੁੱਟ ਦਿੱਤੀਆਂ ਗਈਆਂ ਨੇ। ਜਿਵੇਂ ਸਰਕਾਰ ਚਾਹੁੰਦੀ ਹੈ ਜਾਂ ਪੁਲਿਸ ਚਾਹੁੰਦੀ ਹੈ, ਤੁਸੀਂ ਉਵੇਂ ਬੋਲੋ। ਤੇ ਜਾਣੀ ਕਿ ਇਹ ਇੱਕ ਮੰਦਭਾਗਾ ਟ੍ਰੈਂਡ ਪੰਜਾਬ 'ਚ ਚੱਲ ਰਿਹਾ। ਹੁਣ ਇਹ ਯੂਨੀਵਰਸਿਟੀ ਕੱਲ, ਕਿਉਂਕਿ ਮੇਰੀ ਕੋਈ ਗੱਲ ਹੋਈ ਸੀ, ਮੈਂ ਇੱਧਰਲੇ ਕਿਸੇ ਬੋਲਣ ਬਾਰੇ ਕਿਹਾ ਸੀ, ਤਾਂ ਇਹ ਕਹਿੰਦਾ ਮੈਂ ਯੂਨੀਵਰਸਿਟੀ ਚੱਲਿਆ, ਉਦੋਂ ਬਾਅਦ ਦੇਖਦੇ ਆਪਾਂ। ਯੂਨੀਵਰਸਿਟੀਓਂ ਆ ਰਹੇ ਆ ਤਾਂ ਆਹ ਜਿਹੜੀ ਸਾਰੀ ਘਟਨਾ ਹੋਈ ਹੈ ਜਿਹੜੀ ਮੈਂ ਤੁਹਾਨੂੰ ਦੱਸ ਦਿੱਤੀ ਆ ਵੀ ਪਿੱਛੇ ਹਾਰਨ ਮਾਰੇ ਗਏ। ਤਾਂ ਬਈ ਦੇਖੋ ਜਿਹਨੂੰ ਕਿਉਂਕਿ ਜਿਹੜਾ ਬੰਦਾ ਬੋਲਦਾ ਜਿਹਨੂੰ ਖਤਰਾ, ਅਗਲਾ ਤਾਂ ਦੇਖੂਗਾ ਵੀ ਕੌਣ ਆ। ਸੋ ਇਹ ਇੱਕ ਜਿਹੜਾ ਟ੍ਰੈਂਡ ਹੈ ਪੰਜਾਬ ਦੇ ਵਿੱਚ ਚੱਲਿਆ, ਬਹੁਤ ਗਲਤ ਟ੍ਰੈਂਡ ਹੈ। ਹੁਣ ਜਿਹੜੇ ਐਨ ਆਰ ਆਈ ਨੇ ਕਈ ਦੇਸ਼ਾਂ ਦੇ ਵਿੱਚ, ਹੁਣ ਸਵੇਰ ਹੋ ਗਈ ਹੋਊਗੀ ਜਾਂ ਹੋਣ ਵਾਲੀ ਹੋਊਗੀ, ਉਹ ਮੇਰੀ ਵੀਡੀਓ ਤੇ ਆਉਣਗੇ ਤਾਂ ਮੈਂ ਮਸਲਾ ਦੱਸ ਦਿੰਦਾ ਵੀ ਇਸ ਤਰੀਕੇ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਬਰਨਾਲੇ ਆਪਾਂ ਪਹੁੰਚ ਰਹੇ ਹਾਂ, ਤੁਸੀਂ ਵੀ ਸਾਰੇ ਪਹੁੰਚੋ, ਜਿਹੜੇ ਨੇੜੇ ਦੇ ਨੇ, ਸਾਰਾ ਮੀਡੀਆ ਪਹੁੰਚੇ। ਕਿਤੇ ਵੀ ਪੰਜਾਬ ਦੇ ਵਿੱਚ ਕਿਸੇ ਨਾਲ ਵੀ ਧੱਕਾ ਹੁੰਦਾ ਹੈ, ਉਹ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਪੰਜਾਬ ਦੇ ਸਾਰੇ ਮੀਡੀਆ ਨੂੰ ਮੇਰੀ ਬੇਨਤੀ ਹੈ, ਪੱਤਰਕਾਰ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਬਰਨਾਲੇ ਪਹੁੰਚੋ। ਅੱਜ ਜੇ ਲੱਖੇ ਨਾਲ ਇਦਾਂ ਹੋ ਸਕਦਾ, ਫਿਰ ਭਾਈ ਤੁਸੀਂ ਤਾਂ ਸੇਫ ਹੀ ਨਹੀਂ, ਕਿਉਂਕਿ ਜਿਹੜਾ ਮਾੜਾ ਮੋਟਾ ਨੌਜਵਾਨ ਬੋਲਦੇ ਨੇ, ਇਹਨਾਂ ਦੇ ਜਦੋਂ ਮਰਜ਼ੀ ਸੰਘੀ ਘੁੱਟ ਦੇਣ, ਹਨਾ। ਯਾਰ ਇਹ ਗਲਤ ਗੱਲ ਹੈ, ਧੱਕਾ ਜਾਇਜ਼ ਨਹੀਂ ਹੁੰਦਾ, ਧੱਕਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ। ਅਸੀਂ ਨਹੀਂ ਕਹਿੰਦੇ ਵੀ ਭਾਈ ਕਿਸੇ ਨੂੰ ਕੋਈ ਖਾਣਾ ਪੀਣਾ ਚੀਜ਼ ਮਨਾਹੀ ਹੈ ਜਾਂ ਮਾੜੀ ਗੱਲ ਹੈ, ਹਨਾ। ਹਰ ਇੱਕ ਦਾ ਆਜ਼ਾਦੀ ਹੈ, ਹਰ ਇੱਕ ਦੀ ਇੱਥੇ ਆਪਦੀ ਲਾਈਫ ਆ, ਜਿਵੇਂ ਮਰਜ਼ੀ ਖਾ ਪੀ ਸਕਦਾ। ਪਰ ਜਿਹੜਿਆਂ ਦੀ ਡਿਊਟੀ ਹੈ, ਹਨਾ, ਉਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਨਹੀਂ ਨਹੀਂ ਸੋਭਦੀਆਂ ਡਿਊਟੀ ਤੇ। ਤੁਸੀਂ ਦੇਖੋ, ਮੰਨ ਲਓ ਕੈਨੇਡਾ ਵਾ, ਅਮਰੀਕਾ, ਉੱਥੋਂ ਦੇ ਕੋਈ ਜਿਹੜੇ ਇਦਾਂ ਦੀਆਂ ਐਮਰਜੈਂਸੀ ਸੇਵਾਵਾਂ ਨੇ, ਕੀ ਉਹ ਆਪਦੇ ਡਿਊਟੀ ਦੌਰਾਨ ਜਾਂ ਜਦੋਂ ਡਿਊਟੀ ਤੋਂ ਵਿਹਲੇ ਹੋ ਗਏ, ਚਲੋ ਠੀਕ ਆ, ਤੁਸੀਂ ਉੱਥੇ ਲਾਓ, ਸੜਕ ਤੇ ਤੁਸੀਂ ਲਾ ਕੇ ਇਦਾਂ ਦੀ ਜਿਹੜੀ ਕਰ ਰਹੇ ਹੋ, ਇਹ ਬਹੁਤ ਮਾੜੀ ਗੱਲ ਹੈ। ਸੋ ਬਸ ਇੰਨੀਆਂ ਕੁ ਬੇਨਤੀਆਂ ਸੀਗੀਆਂ ਬਈ ਜੋ ਰਾਤ ਵਾਪਰਿਆ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਤਾ। ਜਾ ਕੇ ਦੇਖਦੇ ਹਾਂ ਅਗਲੀ ਗੱਲ ਕੀ ਹੁੰਦੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ।